ਭਾਜੀ, ਰਾਤ ਅਸੀਂ 9 ਵਜੇ ਕੰਮ ਤੋਂ ਗਏ ਆ ਰਾਤ ਇੱਥੇ, ਤੇ ਰਾਤ ਚੰਗਾ ਲੋਕ ਕਰਕੇ ਗਏ ਆ, ਫੈਕਟਰੀ ਸਾਰੀ ਲੋਕ ਕਰਕੇ। ਤੇ ਮੈਨੂੰ ਤਾਂ ਸਵੇਰੇ ਪਤਾ ਚੱਲਿਆ, ਮੈਂ ਘਰੇ ਸਵੇਰੇ 5 ਵਜੇ ਫੋਨ ਗਿਆ ਬੰਦਿਆਂ ਦਾ ਵੀ ਐਦਾਂ ਕਰਕੇ ਸ਼ਟਰ ਟੁੱਟੇ ਪਏ ਨੇ। ਫਿਰ ਮੈਂ ਘਰੋਂ ਉੱਠ ਕੇ ਆਇਆ ਤੇ ਜਦ ਵੇਖਿਆ, ਸਾਰਾ ਸਮਾਨ ਚੈੱਕ ਕਰਾਇਆ ਤੇ 245 ਪੀਸ ਐਕਸਲ ਚੱਕ ਕੇ ਗਏ ਰਾਤ।
ਅੱਜ ਤੋਂ 6 ਮਹੀਨੇ ਪਹਿਲਾਂ ਸਾਡੇ ਫੈਕਟਰੀ ਦੇ ਵਿੱਚ ਜੀਐਨਏ ਦੇ ਐਕਸਲ ਚੋਰੀ ਹੋਏ ਸੀ ਤੇ ਅਸੀਂ ਥਾਣਾ ਦੇ ਵਿੱਚ ਪਰਚਾ ਕਰਾਇਆ ਸੀ ਤੇ ਉਹਦੇ ਹਾਲੇ ਤੱਕ ਕਿਸੇ ਕਿਸਮ ਦੀ ਤਫਤੀਸ਼ ਹੋ ਕੇ ਕੋਈ ਵੈਰੀਫਿਕੇਸ਼ਨ ਨਹੀਂ ਨਿਕਲੀ। ਤੇ ਅੱਜ ਫੇਰ ਸਾਡੇ ਗੁਆਂਢੀਆਂ ਦੇ ਭੁਪਿੰਦਰ ਸਿੰਘ ਦੇ ਫੇਰ ਦੁਬਾਰਾ ਜੀਐਨਏ ਦੇ ਐਕਸਲ ਚੋਰੀ ਹੋ ਗਏ, ਜਿਹਦੀ ਕੀਮਤ ਘੱਟੋ ਘੱਟ ਹੀ ਇਸ ਵੇਲੇ 5-4 ਲੱਖ ਰੁਪਈਆ ਹੈਗੀ ਆ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਧਰਲੇ ਪਾਸੇ ਗਸ਼ਤ ਵਧਾਈ ਜਾਵੇ ਜਾਂ ਪੂਰਾ ਹਰ ਚੀਜ਼ ਦਾ ਕੰਟਰੋਲ ਕੀਤਾ ਜਾਵੇ, ਜਿਹੜੀ ਅਸੀਂ ਆਪਣੇ ਆਪ ਨੂੰ ਸੇਫ ਸਮਝ ਸਕੀਏ।
ਫਗਵਾੜਾ ਤੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਦਿਨੋ ਦਿਨ ਵਧਦੀਆਂ ਜਾ ਰਹੀਆਂ ਨੇ ਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ, ਜਿੱਥੇ ਥਾਣਾ ਸਦਰ ਦੇ ਇਲਾਕੇ ਦੇ ਵਿੱਚ ਪੈਂਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਇੱਕ ਫੈਕਟਰੀ ਨੂੰ ਬੀਤੀ ਰਾਤ ਬੇਖੌਫ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਤੇ ਫੈਕਟਰੀ ਦੇ ਵਿੱਚ ਪਏ ਕਰੀਬ 7 ਲੱਖ ਰੁਪਏ ਦੇ ਐਕਸਲ ਲੈ ਕੇ ਇੱਥੋਂ ਚੋਰ ਰਫੂ ਚੱਕਰ ਹੋਏ ਨੇ। ਇਸ ਮੌਕੇ ਫੈਕਟਰੀ ਦੇ ਮਾਲਕ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਸ ਦੀ ਫੈਕਟਰੀ ਦੇ ਵਿੱਚ ਬੀਤੀ ਰਾਤ 2:30 ਵਜੇ ਦੇ ਕਰੀਬ ਇਹ ਬੇਖੌਫ ਚੋਰ ਜਿਹੜੇ ਨੇ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਤੇ ਤਾਲਾ ਤੋੜ ਕੇ ਫੈਕਟਰੀ ਦੇ ਵਿੱਚ ਦਾਖਲ ਹੋ ਜਾਂਦੇ ਨੇ। ਫੈਕਟਰੀ ਦੇ ਅੰਦਰ ਪਏ ਐਕਸਲਾਂ ਦੇ ਵਿੱਚੋਂ ਕਰੀਬ 250 ਐਕਸਲ ਗੱਡੀ ਦੇ ਵਿੱਚ ਲੋਡ ਕਰਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ, ਜਿਸ ਦੇ ਨਾਲ ਉਸ ਦਾ ਕਰੀਬ 7 ਲੱਖ ਦਾ ਨੁਕਸਾਨ ਹੋ ਗਿਆ। ਉਧਰ ਹੀ ਉਹਨਾਂ ਕਿਹਾ ਕਿ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਇਹ ਵੀ ਦੱਸਿਆ ਗਿਆ ਕਿ ਕੁਝ ਮਹੀਨੇ ਪਹਿਲਾਂ ਵੀ ਫੈਕਟਰੀ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ। ਦਰਅਸਲ ਇਸ ਬਾਬਤ ਰਾਜਵੰਤ ਸਿੰਘ, ਜਿਸ ਦਾ ਕਹਿਣਾ ਹੈ ਕਿ ਹੁਸ਼ਿਆਰਪੁਰ ਰੋਡ ਨਜ਼ਦੀਕ ਖੁਰਮਪੁਰ ਤੇ ਉਹਨਾਂ ਦੀ ਫੈਕਟਰੀ ਹੈ, ਜਿੱਥੇ ਬੀਤੇ ਕੁਝ ਮਹੀਨੇ ਪਹਿਲਾਂ ਵੀ ਇਸੇ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਉਹਨਾਂ ਵੱਲੋਂ ਉਸ ਸਮੇਂ ਪੁਲਿਸ ਨੂੰ ਲਿਖਤੀ ਸ਼ਿਕਾਇਤ ਦਿੱਤੀ ਗਈ, ਪਰ ਅਜੇ ਤੱਕ ਚੋਰ ਕਾਬੂ ਨਹੀਂ ਹੋਏ। ਉਧਰ ਬੀਤੀ ਰਾਤ ਬੇਖੌਫ ਚੋਰਾਂ ਦੇ ਵੱਲੋਂ ਉਹਨਾਂ ਦੀ ਗੁਆਂਢੀਆਂ ਦੀ ਫੈਕਟਰੀ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਅੰਦਰ ਪਏ 7 ਲੱਖ ਰੁਪਏ ਦੇ ਐਕਸਲ ਲੈ ਕੇ ਰਫੂ ਚੱਕਰ ਹੋਏ ਨੇ। ਉਹਨਾਂ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਹੈ ਕਿ ਚੋਰੀ ਦੀਆਂ ਵਾਰਦਾਤਾਂ ਤੇ ਠੱਲ ਪਾਉਣ ਦੇ ਲਈ ਰਾਤ ਦੇ ਸਮੇਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਗਸ਼ਤ ਕੀਤੀ ਜਾਵੇ, ਤਾਂ ਜੋ ਅਜਿਹੇ ਭੈੜੇ ਅਨਸਰਾਂ ਨੂੰ ਕਾਬੂ ਕਰ ਸਖਤ ਕਾਰਵਾਈ ਕੀਤੀ ਜਾ ਸਕੇ ਤੇ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਹੋਰ ਅੱਗੇ ਜਾਣਕਾਰੀ ਦਿੰਦਿਆਂ ਫੈਕਟਰੀ ਦੇ ਮਾਲਕ ਤੇ ਆਲੇ ਦੁਆਲੇ ਦੇ ਲੋਕਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਜੀ।
ਭੁਪਿੰਦਰ ਸਿੰਘ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਸਾਰਾ ਜਿਹੜਾ?
ਭਾਜੀ, ਰਾਤ ਅਸੀਂ 9 ਵਜੇ ਕੰਮ ਤੋਂ ਗਏ ਆ ਰਾਤ ਇੱਥੇ, ਤੇ ਰਾਤ ਚੰਗੇ ਲੋਕ ਕਰਕੇ ਗਏ ਆ ਫੈਕਟਰੀ ਸਾਰੀ ਲੋਕ ਕਰਕੇ, ਤੇ ਮੈਨੂੰ ਤਾਂ ਸਵੇਰੇ ਪਤਾ ਚੱਲਿਆ, ਮੈਂ ਘਰੇ ਸਵੇਰੇ 5 ਵਜੇ ਫੋਨ ਗਿਆ ਬੰਦਿਆਂ ਦਾ ਵੀ ਐਦਾਂ ਕਰਕੇ ਸ਼ਟਰ ਟੁੱਟੇ ਪਏ ਦਾ। ਫਿਰ ਮੈਂ ਘਰੋਂ ਉੱਠ ਕੇ ਆਇਆ ਤੇ ਜਦ ਵੇਖਿਆ, ਸਾਰਾ ਸਮਾਨ ਚੈੱਕ ਕਰਾਇਆ ਤੇ 245 ਪੀਸ ਐਕਸਲ ਚੱਕ ਕੇ ਗਏ ਆ ਰਾਤ ਨੂੰ।
ਤੇ ਕਿਹੜੇ ਰੋਡ ਤੇ ਫੈਕਟਰੀ ਆ, ਕੀ ਨਾਂ ਹੈ ਫੈਕਟਰੀ ਦਾ?
ਹੁਸ਼ਿਆਰਪੁਰ ਰੋਡ, ਖੂਰਮਪੁਰ ਤੇ ਮੇਨ ਹਾਈਵੇ ਤੇ ਫੈਕਟਰੀ ਹੈ। ਹਾਂਜੀ।
ਅਤੇ ਕੋਈ ਕਿਸ ਨਾਂ ਦੇ ਉੱਪਰ ਇਹ ਫੈਕਟਰੀ?
ਕਿਸ ਨਾਮ ਤੋਂ ਫੈਕਟਰੀ ਹੈ ਇਹ?
ਸ਼ਾਹੀ ਗਲੋਬਲ ਇਨਫਰਾ ਪ੍ਰੋਜੈਕਟ। ਹਾਂਜੀ।
ਅਤੇ ਕੋਈ CCTV ਕੈਮਰੇ 'ਚ ਬੰਦੇ ਆਏ?
ਸੀਸੀ ਕੈਮਰਾ ਪਿੱਛੇ ਗਲੀ 'ਚ ਲੱਗਾ ਭਾਜੀ, ਦੂਰ ਆ ਥੋੜਾ, ਤੇ ਉਹ ਦੂਰੋਂ ਫੋਟੋ, ਗੱਡੀ ਦੀ ਫੋਟੋ ਛੋਟੀ ਹੈ, ਗੱਡੀ ਦੀ ਫੋਟੋ ਕੈਚ ਹੁੰਦੀ ਦਿਖਦੀ ਹੈ, ਹੋਰ ਕੁਝ ਨਹੀਂ।
ਹਾਂਜੀ।
ਤੇ ਕਿੰਨਾ
ਲਾਈਟਾਂ ਪਹਿਲਾਂ ਆਉਂਦੀਆਂ, ਲਾਈਟਾਂ ਭੰਨੀਆਂ ਇਹਨਾਂ ਦਾ।
ਲਗਭਗ ਸਰ ਕਿੰਨਾ ਕੁ ਨੁਕਸਾਨ ਹੋ ਗਿਆ?
ਲਗਭਗ 7 ਲੱਖ ਦਾ ਕਰੀਬ ਕੰਪਨੀ ਦੇ ਹਿਸਾਬ ਨਾਲ ਨੁਕਸਾਨ।
ਇਹ ਸਾਰੇ ਐਕਸਲ ਹੀ ਲੈ ਕੇ ਗਏ ਆ ਵੀ ਹੋਰ ਵੀ ਕੋਈ ਸਮਾਨ?
ਹਾਂਜੀ, ਐਕਸਲ ਹੀ ਚੱਕਿਆ, ਹੋਰ ਕੁਝ ਸਮਾਨ ਨਹੀਂ ਚੱਕਿਆ।
ਕੋਈ ਆਪਾਂ ਚੌਂਕੀਦਾਰ ਵਗੈਰਾ ਰੱਖਿਆ ਇੱਥੇ?
ਬੰਦੇ ਸਾਡੇ ਫੈਕਟਰੀ 'ਚ ਰਹਿੰਦੇ ਆ ਇੱਥੇ।
ਹਾਂਜੀ।
ਬੰਦੇ 12 ਵਜੇ ਤੱਕ ਚੱਕਰ ਮਾਰਦੇ ਆ, ਇਹ ਵੇਰਵਾ 2:30 ਵਜੇ ਦੇ ਰਾਤ ਦਾ।
ਅਤੇ ਬੰਦਿਆਂ ਨੂੰ ਪਤਾ ਨਹੀਂ ਲੱਗਾ?
ਨਹੀਂ ਪਤਾ ਲੱਗਾ, ਸਵੇਰੇ 5 ਵਜੇ ਪਤਾ ਲੱਗਾ ਜਦੋਂ ਦੇਖਿਆ।
ਹਾਂਜੀ।
ਨਹੀਂ, ਤੁਹਾਡੇ ਇੱਥੇ ਆਪਣੀ ਫੈਕਟਰੀ ਦੇ ਵਿੱਚ ਕੋਈ CCTV ਕੈਮਰੇ ਵਗੈਰਾ ਲੱਗੇ ਆ?
ਲੱਗਿਆ ਆ, ਗਲੀ 'ਚ ਲੱਗਿਆ। ਹਾਂਜੀ।
ਤੇ ਉਹਨਾਂ ਵਿੱਚ ਆਏ ਬੰਦੇ ਜਿਹੜੇ ਕੋਈ ਆਏ ਇੱਥੇ ਫੈਕਟਰੀ?
ਭਾਜੀ ਇਹ ਦੂਰ ਹੈ ਕੈਮਰਾ ਥੋੜਾ ਜਿਹਾ, ਗਲੀ ਪੂਰੀ ਕੈਚ ਗੱਡੀ ਸ਼ੋਅ ਕਰਦੀ ਹੈ ਵੀ ਛੋਟੀ ਗੱਡੀ ਖੜੀ ਹੈ ਦੂਰ ਆ।
ਅਤੇ ਗੱਡੀ 'ਚ ਲੈ ਗਏ ਸਮਾਨ?
ਹਾਂਜੀ, ਗੱਡੀ 'ਚ ਲੱਗ।
ਤਕਰੀਬਨ ਕਿੰਨੇ ਕੁ ਐਕਸਲ ਲੈ ਗਏ ਇੱਥੋਂ?
245 ਪੀਸ ਹੈ ਭਾਜੀ।
ਟੋਟਲ ਪੀਸ ਕਿੰਨੇ ਪਏ ਸੀ ਇੱਥੇ ਲਗਭਗ ਆਈਡੀਆ?
ਟੋਟਲ ਤਾਂ 1000 ਪੀਸ ਹੋਏਗਾ, 1000 ਪੀਸ ਤੋਂ ਉੱਪਰ ਹੀ ਹੈ ਮਾਲ ਪਿਆ, ਸਟਾਕ ਸਾਡੇ ਕੋਲ ਪਿਆ ਰਹਿੰਦਾ ਮਾਲ।
ਤੇ ਪੁਲਿਸ ਨੂੰ ਦਿੱਤੀ ਸੂਚਨਾ ਤੁਸੀਂ?
ਤੇ ਹਾਂਜੀ।
ਪੁਲਿਸ ਆਈ ਸੀ ਮੌਕੇ 'ਤੇ?
ਉਹ ਵੇਰਵਾ ਕਰਕੇ ਕਹਿੰਦੇ ਆ ਵੀ ਹੁਣ ਵੀ ਕਰਾ ਕੇ ਕਹਿੰਦੇ ਆ ਅਸੀਂ ਟਾਈਮ ਦੋ ਥੋੜ੍ਹੀ ਦੇਰ ਆਉਂਦੇ ਆ।
ਤੁਸੀਂ ਪੁਲਿਸ ਸ਼ਿਕਾਇਤ ਕੀਤੀ ਆ?
ਹਾਂਜੀ।
ਤੇ ਆਏ ਮੌਕੇ ਤੇ ਮੁਲਾਜ਼ਮ ਮੌਕਾ ਦੇ ਕੇ?
ਨਹੀਂ, ਕਹਿੰਦੇ ਵੀ ਆ ਰਿਹਾ ਥੋੜ੍ਹਾ ਟਾਈਮ ਹੈ, ਉੱਥੇ ਥਾਣੇ 'ਚ ਵੀ ਆ ਰਿਹਾ ਸੀ। ਹਾਂਜੀ।
ਮੈਂ ਰਾਜਵੰਤ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਫੈਕਟਰੀ ਦੇ ਬਾਹਰ ਖੜ੍ਹੇ ਹਾਂ?
ਅਸੀਂ ਖੁਰਮਪੁਰ ਸਾਡੀ ਫੈਕਟਰੀ ਹੈਗੀ ਆ ਚੌਹਾਨ ਐਂਟਰਪ੍ਰਾਈਜ਼ ਦੇ ਨਾਂ 'ਤੇ, ਨਾਲ ਸਾਡੇ ਹੈਗੇ ਵਾ ਸਰਦਾਰ ਭੁਪਿੰਦਰ ਸਿੰਘ ਹੋਣੀ, ਉਹਨਾਂ ਦੀ ਫੈਕਟਰੀ ਆ। ਅੱਜ ਤੋਂ 6 ਮਹੀਨੇ ਪਹਿਲਾਂ ਸਾਡੇ ਫੈਕਟਰੀ ਦੇ ਵਿੱਚ GNA ਦੇ ਐਕਸਲ ਚੋਰੀ ਹੋਏ ਸੀ ਤੇ ਅਸੀਂ ਥਾਣਾ ਦੇ ਵਿੱਚ ਪਰਚਾ ਕਰਾਇਆ ਸੀ ਤੇ ਉਹਦੇ ਹਾਲੇ ਤੱਕ ਕਿਸੇ ਕਿਸਮ ਦੀ ਤਫਤੀਸ਼ ਹੋ ਕੇ ਕੋਈ ਵੈਰੀਫਿਕੇਸ਼ਨ ਨਹੀਂ ਨਿਕਲੀ। ਤੇ ਅੱਜ ਫੇਰ ਸਾਡੇ ਗੁਆਂਢੀਆਂ ਦੇ ਭੁਪਿੰਦਰ ਸਿੰਘ ਦੇ ਫੇਰ ਦੁਬਾਰਾ GNA ਦੇ ਐਕਸਲ ਚੋਰੀ ਹੋ ਗਏ, ਜਿਹਦੀ ਕੀਮਤ ਘੱਟੋ ਘੱਟ ਹੀ ਇਸ ਵੇਲੇ 5-4 ਲੱਖ ਰੁਪਈਆ ਹੈਗੀ ਆ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਬਈ ਇੱਧਰਲੇ ਪਾਸੇ ਗਸ਼ਤ ਵਧਾਈ ਜਾਵੇ ਜਾਂ ਪੂਰਾ ਹਰ ਚੀਜ਼ ਦਾ ਕੰਟਰੋਲ ਕੀਤਾ ਜਾਵੇ, ਜਿਹੜੀ ਅਸੀਂ ਆਪਣੇ ਆਪ ਨੂੰ ਸੇਫ ਸਮਝ ਸਕੀਏ।
ਸ਼ਹਿਰ ਦੇ ਵਿੱਚ ਜਿੱਦਾਂ ਜੀ ਪਿੰਡਾਂ ਦੇ ਵਿੱਚ ਔਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਵਾ, ਅਤੇ ਪ੍ਰਸ਼ਾਸਨ ਦੇ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਸਰ?
ਹਾਂ, ਅਸੀਂ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਹਰ ਬੰਦੇ ਨੂੰ ਸਾਫ਼ ਸੁਥਰਾ ਹੋਣਾ ਚਾਹੀਦਾ, ਇੱਧਰੋਂ ਗਸ਼ਤ ਵਧਾਈ ਜਾਵੇ ਤਾਂ ਹੀ ਕੰਟਰੋਲ ਕੀਤਾ ਜਾ ਸਕਦਾ।
ਨਹੀਂ, ਰਾਤ ਦੇ ਸਮੇਂ ਪੁਲਿਸ ਦਾ ਇੱਧਰ ਗਸ਼ਤ ਵਗੈਰਾ ਹੁੰਦਾ, ਕਦੀ ਦੇਖਿਆ ਨਹੀਂ?
ਅਸੀਂ ਕਦੀ ਕੋਈ ਗਸ਼ਤ ਬੰਦਾ ਕਿਸ ਟਾਈਮ ਤੇ ਇੱਧਰ ਹੁੰਦਾ ਨਹੀਂ ਦੇਖਿਆ ਹੈਗਾ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ, ਸੀਸੀਟੀ ਕੈਮਰਿਆਂ 'ਚ ਕੋਈ?
ਕੈਮਰਿਆਂ ਦੇ ਵਿੱਚ ਆਏ ਹੈਗੇ ਆ, ਪਰ ਫੋਟੋਆਂ ਕਲੀਅਰ ਨਹੀਂ ਹੈਗੀਆਂ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ ਤੁਸੀਂ?
ਅਸੀਂ ਕੰਪਲੇਂਟ ਕਰ ਦਿੱਤੀ ਆ।
ਹੁਣ ਆਏ ਪੁਲਿਸ ਮੁਲਾਜ਼ਮ ਆਏ ਮੌਕੇ ਤੇ?
ਨਹੀਂ, ਹਾਲੇ ਤੱਕ ਕੋਈ ਨਹੀਂ ਆਇਆ। ਆਪਣੇ ਡੇਢ ਘੰਟੇ ਤੋਂ ਉੱਤੇ ਹੋ ਗਿਆ ਸਾਨੂੰ ਕੰਪਲੇਂਟ ਕੀਤਿਆਂ ਨੂੰ ਵੀ, ਤੇ ਜਦੋਂ ਕਿ ਪੁਰਾਣੀ ਜੇ 6 ਮਹੀਨੇ ਦੀ ਹੈਗੀ ਆ, ਉਹ ਵੀ ਹਾਲੇ ਕੋਈ ਇਹਨੇ ਨਹੀਂ ਲੱਭਿਆ।
ਪਹਿਲੀ ਚੋਰੀ ਵੀ ਟਰੇਸ ਹੋਈ ਹੈ ਕਿ ਨਹੀਂ ਹੋਈ?
ਨਹੀਂ, ਪਹਿਲਾਂ ਨਹੀਂ ਲੱਭਿਆ ਹੈਗਾ।
ਸਰ, ਕੀ ਨਾਮ ਆਪਣਾ?
ਮੇਰਾ ਸਨੀ ਕੁਮਾਰ ਹੈ।
ਹਾਂਜੀ ਸਰ ਸਨੀ ਜੀ, ਕੀ ਮਾਮਲਾ ਕੀ ਹੈ ਸਾਰਾ ਜਿਹੜਾ ਅੱਜ ਹੁਸ਼ਿਆਰਪੁਰ ਰੋਡ ਦੇ ਫੈਕਟਰੀ ਦੇ ਉੱਪਰ ਖੜੇ ਆ?
ਅੱਜ ਭਾਜੀ ਸਵੇਰੇ ਤਕਰੀਬਨ 9-10 ਵਜੇ ਮੈਨੂੰ ਭਾਜੀ ਹੁਣਾਂ ਦਾ ਫੋਨ ਗਿਆ। ਐਕਚੁਅਲੀ ਮੇਰੇ ਫਰੈਂਡ ਆ ਇਹ, ਤੇ ਇਹਨਾਂ ਦਾ ਫੋਨ ਆਇਆ ਵੀ ਇੱਦਾਂ ਇੱਦਾਂ ਕਰਕੇ ਚੋਰੀ ਹੋ ਗਈ ਆ। ਫਿਰ ਅਸੀਂ ਮੌਕੇ ਤੇ ਆਏ, ਜਦੋਂ ਦੇਖਿਆ ਤੇ ਦਰਵਾਜ਼ੇ ਦਾ ਪਹਿਲਾਂ ਉਹਨੇ ਲੋਕ ਤੋੜ ਕੇ ਬਾਅਦ ਚੋਂ ਉੱਧਰ ਸ਼ਟਰ ਖੋਲ੍ਹ ਕੇ ਅੰਦਰੋਂ ਤੇ ਐਕਸਲ ਚੋਰੀ ਕਰਕੇ ਲੈ ਗਏ ਆ। ਜੋ ਕਿ ਇਹ ਮਾਲ ਜਿਹੜਾ ਆ GNA ਦਾ ਮਾਲ ਆ। GNA ਤੋਂ ਅਸੀਂ ਲਿਆ ਕੇ ਇਹ ਭਾਜੀ ਹੁਣੀ ਉਹਨਾਂ ਨੂੰ ਤਿਆਰ ਕਰਕੇ ਜੋਬ ਵਰਕ ਕਰਦੇ ਆ GNA ਦੀ। GNA ਦਾ ਯਾਨੀ ਕਿ ਕੀਮਤੀ ਮਾਲ ਆ, ਮਹਿੰਗਾ ਐਕਸਲ।
ਸਰ, ਟੋਟਲ ਕਿੰਨਾ, ਮਤਲਬ ਕਿ ਟੋਟਲ ਐਕਸਲ ਕਿੰਨੇ ਸੀਗੇ?
ਅਪਰੋਕਸੀਮੇਟ 250 ਪੀਸ ਐਕਸਲ ਸੀਗਾ। ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਭਾਜੀ ਹੁਣ ਕੰਪਨੀ ਦੇ ਹਿਸਾਬ ਨਾਲ ਤਾਂ 6-7 ਲੱਖ ਦਾ ਨੁਕਸਾਨ ਆ। ਜਿਹੜਾ ਅਸੀਂ ਤਾਂ ਉਹਨਾਂ ਦਾ ਜੋਬ ਵਰਕ ਕਰਦੇ ਆ, ਉਹ ਸਾਨੂੰ ਜਿਹੜੀ ਆਈਟਮ ਦਿੰਦੇ ਆ, ਐਕਸਲ ਜਿਹੜਾ ਵੀ ਹੁੰਦਾ, ਟਰੈਕਟਰ ਦਾ ਹੁੰਦਾ, ਗੱਡੀਆਂ ਦਾ, ਜੋ ਵੀ ਹੁੰਦਾ, ਉਹ ਤਿਆਰ ਕਰਕੇ ਇਹ ਉਹਨਾਂ ਨੂੰ ਦੇ ਦਿੰਦੇ ਆ।
ਸਰ, ਕੋਈ ਫੈਕਟਰੀ 'ਚ ਕੈਮਰੇ ਵਗੈਰਾ ਲੱਗੇ?
ਕੈਮਰਾ ਭਾਜੀ ਇੱਕ ਉਹ ਲਾਸਟ ਗਲੀ 'ਚ ਲਾਸਟ ਤੇ ਲੱਗਾ ਆ, ਤੇ ਉਹ ਕੈਮਰਾ ਜਿੱਦਾਂ ਥੋੜਾ ਦੂਰੋਂ ਆ ਰਿਹਾ ਆ, ਉਹਦੇ ਵਿੱਚ ਬੰਦੇ ਆਏ ਆ ਗੱਡੀ ਲੈ ਕੇ, ਤੇ ਬਾਕੀ ਕੋਈ ਬੰਦਿਆਂ ਦੀ ਪਛਾਣ ਨਹੀਂ ਹੋਈ ਉਹ ਕੈਮਰੇ।
ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ?
ਪੁਲਿਸ 'ਚ ਹਾਂਜੀ, ਨਾਲ ਗਏ ਸੀ ਨਾ, ਸ਼ਿਕਾਇਤ ਕਰਕੇ ਆਏ ਆ ਜੀ ਹੁਣੇ। ਉਹ ਕਹਿੰਦੇ ਆ ਗਏ ਅਸੀਂ ਘੰਟੇ ਕੁ ਤੱਕ।
ਤੇ ਕਿਸ ਰੋਡ ਦੇ ਉੱਪਰ ਦੁਕਾਨ ਹੈ ਇਹ, ਮਤਲਬ ਫੈਕਟਰੀ?
ਇਹ ਹੈਗੀ ਹੁਸ਼ਿਆਰਪੁਰ ਰੋਡ, ਜਿਹੜਾ ਮੇਨ ਹੁਸ਼ਿਆਰਪੁਰ ਰੋਡ ਆ, ਉੱਤੇ ਖੁਰਮਪੁਰ ਮੇਨ ਹਾਈਵੇ ਤੇ ਹੀ ਆ।
ਕਿਸ ਨਾਂ ਦੇ ਉੱਪਰ ਹੈ ਇਹ ਫੈਕਟਰੀ?
ਸ਼ਾਹੀ ਮੈਨੂਫੈਕਚਰਿੰਗ ਆ ਨਾਮ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਦਿਨ ਪਰ ਦਿਨ ਚੋਰੀਆਂ ਜਿਹੜੀਆਂ ਵਾਰਦਾਤਾਂ ਬਹੁਤ ਵਧੀ ਜਾ ਰਹੀਆਂ ਆ, ਤੇ ਪ੍ਰਸ਼ਾਸਨ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਜਿਹੜੇ ਚੋਰ ਆ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਨਕੇਲ ਪਾਉਣੀ ਚਾਹੀਦੀ ਆ, ਕਿਉਂਕਿ ਦੇਖੋ ਕੰਪਨੀ ਦਾ ਮਾਲ ਆ, ਹੁਣ ਸਾਡੇ 'ਤੇ ਕਿੰਨਾ ਪ੍ਰੈਸ਼ਰ ਆ, ਉਹ ਉਹਨਾਂ ਲਈ ਵੇਚਣਾ, ਉਹਨੇ ਸਕ੍ਰੈਪ 'ਚ ਵੇਚ ਦੇਣਾ ਆ, ਲੱਖ 2 ਲੱਖ ਦਾ ਹੋਊਗਾ। ਪ੍ਰਸ਼ਾਸਨ ਤੋਂ ਬਸ ਇਹੀ ਅਪੀਲ ਕਰਦੇ ਹਾਂ, ਜਲਦੀ ਤੋਂ ਜਲਦੀ ਚੋਰਾਂ ਨੂੰ ਫੜ ਕੇ ਤੇ ਸਾਡਾ ਜਿਹੜਾ ਮਾਲ ਫੜ ਹੋਇਆ ਜ਼ਬਤ ਸਾਨੂੰ ਵਾਪਸ ਕਰਾਇਆ।